ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਪੂਰਬ ਲਿਖਿਆ ਕਮਾ ਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੋਲੀ ਪਾਈ ਆਨਾ ਵਿਸਰਿਆ ਗੁਣ ਤਾਸ ਬਾ ਲਿਖਿਆ ਕਮਾ ਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੋਲੀ ਪਾਈ ਆਨਾ ਵਿਸਰਿਆ ਗੁਣਤਾਸ ਮਤ ਜਾਣੋ ਜਗ ਜੀਵਦਾ ਦੂਜਾ ਭਾਏ ਮੋਇ ਆਸ ਜਿਨਿ ਗਰਮਖੰ ਨਾਮ ਨਾ ਚੇਤੇਆ ਸੇ ਬਹਣਾ ਨਾਮ ਮਿਲਣੀ ਪਾਸ ਦੁਖ ਲਾਗਾ ਬਹੁਤ ਕਣਾ ਪਤ ਕਲਤ ਨਾ ਸਾਥ ਕੋਈ ਜਾਸ ਲੋਕਾਂ ਵਿੱਚ ਮੋਹ ਕਾਲਾ ਹੋਆ ਅੰਦਰ ਉਬਈ ਸਾਸ ਮਾਨਮੁਖਾਨੋ ਕੋ ਨਾਮ ਸਹੀ ਚੱਕ ਗਿਆ ਵੀ ਸਾਸ ਨਾਨਕ ਗੁਰਮੁਖਾਨੋ ਸੁਖ ਅਗਲਾ ਜਿਨਾ ਅੰਤਰ ਨਾਮ ਨਿਵਾਸ ਮਹਲਾ ਤੀਜਾ ਸੇ ਸੱਜਣਾ ਜੇ ਗੁਰਮਖ ਮਿਲੇ ਸੋ ਬਾਾਈ ਸਤਿਗੁਰ ਕਾ ਭਾਣਾ ਆਣ ਦਿਨ ਕਰਹੀ ਸੇ ਸਤ ਰਹੀ ਸਮਾਈ ਦੂਜਾ ਭਾਏ ਲੱਗੇ ਸਜਣ ਨਾ ਆਖਿਆ ਹੈ ਜੀ ਅਪਮਾਨ ਕਰਹੀ ਵੇਕਾਰ ਮਾਨਮੁਖ ਆਪ ਸਵਾਰਥੀ ਕਾਰਜਨ ਸਕਹੀ ਸਵਾਰ ਨਾਨਕ ਪੂਰਬ ਲਿਖਿਆ ਕਮਾ ਬਣਾ ਕੋਈ ਨਾ ਮੇਟਨ ਹਾਰ ਪੌੜੀ ਉਦੇ ਆਪੇ ਜਗਤ ਉਪਾਏ ਕਾ ਆਪ ਖੇਲ ਰਚਾਇਆ ਤ੍ਰਾਗੁਣ ਆਪ ਸਿਰਜਿਆ ਮਾਇਆ ਮੋਵਦਾ ਵੇਤੋ ਹਮਾ ਲਖਾ ਮੰਗਿਆ ਫਿਰ ਆਵੈ ਜਾਇ ਜਿਨ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਬਲਹਾਰੀ ਗੁਰ ਆਪਣੇ ਸਦਾ ਸਦਾ ਕਮਾਇ ਜਨਾ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਵਲੇ ਹਾਰੀ ਗੁਰ ਆਪਣੇ ਸਦਾ ਸਦਾ ਕਮਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ 3 ਪੂਰਵ ਲਿਖਿਆ ਕਮਾਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੌਲੀ ਪਾਈ ਅਨ ਵਿਸਰਿਆ ਗੁਣਤਾਸ ਰਾਗ ਸੋਰਠਿ ਕੀ ਬਾਣ ਪਉੜੀ ਤੀਜੀ ਸ਼ਲੋਕਾਂ ਨਾਲ